ਦੋਸਤ ਮਿੱਤਰ ਸਾਰੇ ਇਕੱਠੇ ਬੈਠ ਕੇ ਪੰਜਾਬ ਨੂੰ ਲੁੱਟ ਰਹੇ ਨੇ। ਉਹਨੇ ਧੱਕੇ ਦੇ ਨਾਲ ਆਪਣੇ ਲਾਏ ਹੋਏ ਕਰਿੰਦੇ ਰੂਪ ਜਥੇਦਾਰਾਂ ਦੇ ਕੋਲੋਂ ਇੱਕ ਸਨਮਾਨ ਲਿਆ ਸੀ ਕਿ ਮੈਂ ਫਖਰੇ ਕੌਮ ਹਾਂ। ਅੱਜ ਆਪਾਂ ਇੱਕ ਉਹਦਾ ਫਖਰੇ ਕੌਮ ਦਾ ਸਨਮਾਨ ਸੰਗਤ ਨੇ ਲੈਣਾ ਹੈ ਤੇ ਇੱਕ ਉਹਨੂੰ ਸਨਮਾਨ ਦੇਣਾ ਹੈ। ਸਨਮਾਨ ਉਹਨੂੰ ਇਹ ਦੇਣਾ ਹੈ ਕਿ ਅੱਜ ਕੈਨੇਡਾ ਦੀ ਸੰਗਤ ਡਿਕਲੇਅਰ ਕਰਦੀ ਹੈ ਕਿ ਬਾਦਲ ਸਾਡਾ ਫਖਰੇ ਕੌਮ ਨਹੀਂ, ਗਦਾਰੇ ਕੌਮ ਹੈ। ਇੱਕ ਵਾਰੀ ਹੱਥ ਖੜੇ ਕਰਕੇ ਜੈਕਾਰੇ ਲਾ ਦਿਓ ਕਿ ਉਹ ਸ਼ਾਇਦ ਬੁੜ੍ਹੇ ਨੂੰ ਸੁਣਦਾ ਨਾ ਹੋਵੇ, ਚੰਗੀ ਤਰ੍ਹਾਂ ਸੁਣਾ ਦਿਓ। ਬੋਲੇ ਸੋ ਨਿਹਾਲ। ਉਹਦਾ ਕਿਤੇ ਮੁੰਡਾ ਨਾ ਨਾਰਾਜ਼ ਹੋ ਜੇ ਵੀ ਮੇਰੇ ਬਾਪੂ ਨੂੰ ਤਾਂ ਤੁਸੀਂ ਦੇਤਾ, ਮੈਨੂੰ ਕੀ ਦਿੱਤਾ। ਉਹਨੂੰ ਦੇਣਾ ਕਿ ਫੁਕਰੇ ਕੌਮ ਹੈ, ਉਹ ਫੁਕਰੇ ਕੌਮ ਆ, ਉਹਦਾ ਵੀ ਇੱਕ ਜੈਕਾਰਾ ਛੱਡਣਾ। ਬੋਲੇ ਸੋ ਨਿਹਾਲ। ਖਾਲਸਾ ਜੀ।